ਬੀਜੇਪੀ ਦੇ ਪੀਐਮ ਅਹੁਦੇ ਦੇ ਉਮੀਦਵਾਰ ਅਤੇ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ Narendra Modi ਦਿੱਲੀ ਤੋਂ ਬਾਅਦ Varanasi ਪਹੁੰਚ ਚੁੱਕੇ ਨੇ। Varanasi ਦੇ ਵਿੱਚ ਵੀ ਲੋਕਾਂ ਦਾ ਹਜੂਮ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੇਖਿਆ ਕਿ ਕਿਸ ਤਰ੍ਹਾਂ ਏਅਰਪੋਰਟ ਤੋਂ ਲੈ ਕੇ ਬੀਜੇਪੀ ਦੇ ਦਫ਼ਤਰ ਤੱਕ ਪਹੁੰਚਣ ਦੌਰਾਨ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪਾਰਟੀ ਦੇ ਕਾਰਜਕਰਤਾ ਮੌਜੂਦ ਰਹੇ, ਆਮ ਲੋਕਾਂ ਦੀ ਵੀ ਭੀੜ ਦੇ ਸੀ, ਪੂਰੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸਮਰਥਕ ਪਹੁੰਚੇ ਸਨ। ਅਤੇ ਹੁਣ ਤਸਵੀਰਾਂ Varanasi ਦੀਆਂ, ਦਿੱਲੀ ਤੋਂ ਬਾਅਦ Varanasi ਪਹੁੰਚ ਚੁੱਕੇ ਨੇ। ਕਾਸ਼ੀ ਵਿਸ਼ਵਨਾਥ ਦੇ ਦਰਸ਼ਨ ਕਰਨ ਤੋਂ ਬਾਅਦ ਗੰਗਾ ਆਰਤੀ ਕਰਨਗੇ। ਦਿੱਲੀ ਦੇ ਵਿੱਚ ਲੋਕਾਂ ਦਾ ਹਜੂਮ ਉਮੜਿਆ ਸੀ ਅਤੇ ਕਾਸ਼ੀ ਦੇ ਵਿੱਚ ਵੀ ਅਜਿਹਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੁਝ ਹੀ ਦੇਰ ਬਾਅਦ ਗੰਗਾ ਆਰਤੀ ਕਰਨਗੇ Narendra Modi, ਜੋ ਕਿ ਇਤਿਹਾਸਕ ਜਿੱਤ ਦਵਾ ਚੁੱਕੇ ਨੇ ਬੀਜੇਪੀ ਨੂੰ। ਬੀਜੇਪੀ ਦੀ ਅਗਵਾਈ ਕੀਤੀ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ ਅਤੇ ਸਪਸ਼ਟ ਬਹੁਮਤ ਦਿਵਾਇਆ। ਇਤਿਹਾਸ ਦੇ ਵਿੱਚ ਬੀਜੇਪੀ ਨੇ ਪਹਿਲੀ ਵਾਰ ਸਪਸ਼ਟ ਬਹੁਮਤ ਦੇਖਿਆ। ਕਿਸੇ ਗੱਠਜੋੜ ਦੀ ਜ਼ਰੂਰਤ ਨਹੀਂ ਹੈ, ਕਿਸੇ ਪਾਰਟੀ ਦੀ ਜ਼ਰੂਰਤ ਨਹੀਂ ਹੈ। ਐਨਡੀਏ ਮਿਲ ਕੇ ਤਿੰਨ ਸੌ ਪੈਂਤੀ ਸੀਟਾਂ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ ਅਤੇ ਬੀਜੇਪੀ ਦੋ ਸੌ ਤਿਰਾਸੀ ਸੀਟਾਂ। ਮੈਜਿਕ ਫਿਗਰ ਦੀ ਹਮੇਸ਼ਾ ਹੀ ਗੱਲ ਹੁੰਦੀ ਰਹੀ, ਬੀਜੇਪੀ ਦੀ ਦੋ ਸੌ ਸੱਤਰ ਦਾ ਮੈਜਿਕ ਫਿਗਰ ਲੈ ਕੇ ਚੱਲੀ ਸੀ, ਪਰ ਦੋ ਸੌ ਤਿਰਾਸੀ ਸੀਟਾਂ ਤੇ ਜਿੱਤ ਹਾਸਲ ਕੀਤੀ। Varanasi ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਾਜਨਾਥ ਸਿੰਘ ਪਾਰਟੀ ਪ੍ਰਧਾਨ ਉਹਨਾਂ ਦੇ ਨਾਲ ਮੌਜੂਦ ਨੇ। ਇਸ ਤੋਂ ਪਹਿਲਾਂ ਵੀ ਦੇਖਿਆ ਕਿ ਏਅਰਪੋਰਟ, ਦਿੱਲੀ ਏਅਰਪੋਰਟ ਤੇ ਹੀ ਪਹੁੰਚ ਗਏ ਸਨ Narendra Modi ਨੂੰ ਰਿਸੀਵ ਕਰਨ ਦੇ ਲਈ, ਜਿਸ ਤੋਂ ਬਾਅਦ Narendra Modi ਦੇ ਨਾਲ ਬੈਠਕ ਦੇ ਵਿੱਚ ਵੀ ਮੌਜੂਦ ਰਹੇ। ਸੰਸਦੀ ਬੋਰਡ ਦੀ ਬੈਠਕ ਹੋਈ, ਜਿਸ ਤੋਂ ਬਾਅਦ Varanasi ਵੀ ਨਾਲ ਨਾਲ ਹੀ ਆਏ ਨੇ ਰਾਜਨਾਥ ਸਿੰਘ ਅਤੇ ਗੰਗਾ ਆਰਤੀ ਕੁਝ ਹੀ ਚਿਰ ਬਾਅਦ ਹੋਵੇਗੀ। Varanasi ਦੇ ਵਿੱਚ ਗੰਗਾ ਆਰਤੀ ਕੁਝ ਹੀ ਚਿਰ ਵਿੱਚ ਕਰਨਗੇ Narendra Modi. Varanasi ਦੇ ਵਿੱਚ ਹਨ, Varanasi ਦੀ ਹੀ ਧਰਤੀ ਤੋਂ ਉਹਨਾਂ ਨੇ ਚੋਣ ਵੀ ਲੜੀ ਹੈ। ਦੋ ਸੀਟਾਂ ਤੋਂ ਚੋਣ ਲੜਨ ਵਾਲੇ Narendra Modi ਕਾਸ਼ੀ ਦੇ ਨਾਲ ਨਾਲ ਵਡੋਦਰਾ ਤੋਂ ਚੋਣ ਲੜੀ ਅਤੇ ਦੋਹਾਂ ਹੀ ਸੀਟਾਂ ਤੇ ਲੱਖਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ। Narendra Modi ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ।